ਇਸ ਐਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ, ਬਕਾਇਦਾ ਚੰਡੀਗੜ੍ਹ ਤੋਂ ਜਿਸ ਵੇਲੇ ਨਿਕਲੇ ਉੱਥੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਫਿਰ ਕਿੰਨਾ ਰਸਤਾ ਵੀ ਕਿਸਾਨ ਆਗੂਆਂ ਨੇ ਤੈਅ ਕੀਤਾ ਤੇ ਹਿਰਾਸਤ ਦੇ ਵਿੱਚ ਉਦੋਂ ਲੈ ਲਿਆ ਜਾਂਦਾ ਜਦੋਂ ਪੰਜਾਬ ਦੀ ਸਰਹੱਦ ਦੇ ਵਿੱਚ ਦਾਖਲ ਹੁੰਦੇ ਆ।
ਚਾਰ ਚੁਫੇਰੇ ਜੋ ਸ਼ੰਭੂ ਬਾਰਡਰ ਆ, ਸ਼ੰਭੂ ਬਾਰਡਰ ਦੇ ਚਾਰ ਚੁਫੇਰੇ ਲੋਕਲ ਲੋਕਾਂ ਦੇ ਟਰੈਕਟਰ ਆ ਜੋ ਪ੍ਰਸ਼ਾਸਨ ਵੱਲੋਂ ਤੇ ਜੇਸੀਬੀਆਂ ਲਿਆ ਕੇ ਉੱਥੇ ਲਗਾ ਦਿੱਤੀਆਂ ਗਈਆਂ ਵਾ। ਕੋਈ ਨਾ ਕੋਈ ਤੇ ਕਹਾਣੀ ਰਾਤ ਨੂੰ ਘੜੀ ਜਾ ਸਕਦੀ ਆ। ਹੋ ਸਕਦਾ ਹੁਣ ਐਸ ਆਪਾਂ ਗੱਲ ਕਰਨੇ ਆ, ਉਦੋਂ ਕਹਾਣੀ ਘੜੀ ਜਾ ਰਹੀ ਹੋਵੇ। ਪਰ SKM ਇਸ ਚੀਜ਼ ਦੀ ਨਿੰਦਾ ਜ਼ਰੂਰ ਕੀਤੀ ਆ। SKM ਦੇ ਆਗੂ ਸਾਹਿਬਾਨ ਅਜੇ ਇਕੱਠੇ ਨਹੀਂ ਹੋਏ, ਨਾ SKM ਤੇ ਨਾ ਗੈਰ ਸਿਆਸੀ ਕਿਸਾਨ ਮਜ਼ਦੂਰ ਮੋਰਚਾ ਜਿਹੜੇ ਹੈਗੇ ਆ, ਇਹ ਇਕੱਠੇ ਨਹੀਂ ਸੀ, ਇੱਕ ਸੁਰ ਨਹੀਂ ਸੀ ਰਲੀ। ਇਸ ਚੀਜ਼ ਦਾ ਘਾਟਾ ਜ਼ਰੂਰ ਸੀ ਗੁਰਪ੍ਰੀਤ ਇਸ ਵਾਰ। ਹਾਂ, ਇਹਨਾਂ ਦਿਨਾਂ ਦੇ ਵਿੱਚ ਨੌਜਵਾਨ ਆਗੂ ਜ਼ਰੂਰ ਯਾਦ ਆਉਣਗੇ ਤੁਹਾਨੂੰ। ਉਹਦੇ 'ਚ ਦੀਪ ਸਿੱਧੂ ਹੋਵੇ, ਉਹਦੇ ਲੱਖਾ ਸਿਧਾਣਾ ਹੋਵੇ, ਉਹਦੇ 'ਚ ਨੌਜਵਾਨੀ ਜਿਹੜੀ ਮੋਹਰੀ ਲੱਗ ਕੇ ਦਿੱਲੀ ਦੇ ਬਰੂਹਾਂ ਤੱਕ ਲੈ ਗਈ ਸੀ, ਹਨਾ? ਇਸ ਵਾਰ ਇਹਨਾਂ ਨੌਜਵਾਨਾਂ ਦੀ ਘਾਟ ਜ਼ਰੂਰ ਰੜਕੂਗੀ। ਅਸੀਂ ਕਿਉਂ ਨਹੀਂ ਲੈ ਸਕੇ ਨਾਲ ਨੌਜਵਾਨੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਹਾਜ਼ਰ ਹਾਂ ਜੀ ਇਸ ਵੇਲੇ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਵੱਡੀ ਅਪਡੇਟ ਲੈ ਕੇ, ਜਿੱਥੇ ਕਿ ਕੇਂਦਰ ਦੇ ਨਾਲ ਮੀਟਿੰਗ ਤੋਂ ਵਾਪਸ ਆ ਰਹੇ ਕਿਸਾਨ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਦਰਅਸਲ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਇਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਤੇ ਕਈ ਹੋਰ ਕਿਸਾਨ ਆਗੂਆਂ ਨੂੰ ਜਿਹੜਾ ਹੈ ਪੁਲਿਸ ਨੇ ਰਸਤੇ ਦੇ ਵਿੱਚ ਹੀ ਡਿਟੇਨ ਕਰ ਲਿਆ ਹੈ। ਜਿਸ ਵੇਲੇ ਪੁਲਿਸ ਦਾ ਇੱਕ ਕਾਫਲਾ ਰਸਤੇ ਦੇ ਵਿੱਚ ਖੜਾ ਸੀ, ਜਿਸ ਵੇਲੇ ਇਹ ਕਿਸਾਨ ਆਗੂ ਮੀਟਿੰਗ ਤੋਂ ਵਾਪਸ ਪਰਤ ਰਹੇ ਸਨ, ਪੰਜਾਬ ਦੀ ਸਰਹੱਦ ਦੇ ਵਿੱਚ ਦਾਖਲ ਹੁੰਦੇ ਨੇ, ਤਾਂ ਰਸਤੇ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਇਹਨਾਂ ਦਾ ਘਿਰਾਓ ਕਰ ਲਿਆ ਜਾਂਦਾ ਹੈ ਤੇ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਸੋ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਲਈ ਫੋਨ ਕਾਲ ਤੇ ਮੌਜੂਦ ਨੇ ਪੰਜਾਬ ਤੋਂ ਸਾਡੇ ਸਹਿਯੋਗੀ ਤਜਿੰਦਰ ਸਿੰਘ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਤਜਿੰਦਰ ਸਿੰਘ ਦਾ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਤਜਿੰਦਰ ਸਿੰਘ, ਜੋ ਇਹ ਪੁਲਿਸ ਦਾ ਐਕਸ਼ਨ ਹੋਇਆ ਹੈ ਕਿਸਾਨ ਆਗੂਆਂ ਤੇ, ਉਸ ਦੇ ਬਾਰੇ ਅਸੀਂ ਜ਼ਰੂਰ ਚਾਹਾਂਗੇ ਕਿ ਤੁਸੀਂ ਸਾਡੇ ਦਰਸ਼ਕਾਂ ਤੱਕ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਗੁਰਪ੍ਰੀਤ, ਪਹਿਲਾਂ ਤੇ ਮੰਦਭਾਗੀ ਗੱਲ ਆ ਜਿਹੜਾ ਇਸ ਟਾਈਮ ਤੇ ਜੋ ਵਰਤਾਰਾ ਖਾਸ ਕਰਕੇ ਹੋ ਰਿਹਾ। ਕੁਝ ਦਿਨ ਪਹਿਲਾਂ ਦੇ ਆਪਾਂ ਵੇਖੀਏ ਤੇ ਕਿਸਾਨ ਆਗੂ ਜਦੋਂ ਚੰਡੀਗੜ੍ਹ ਵਾਲੇ ਪਾਸੇ ਕੂਚ ਕਰਨ ਲੱਗੇ ਸੀ ਨਾ SKM ਦੇ ਆਗੂ, ਤੇ ਘਰੋਂ ਤੋਂ ਚੁੱਕ ਲਿਆ ਜਾਂਦਾ ਪੁਲਿਸ ਵੱਲੋਂ, ਜ਼ਬਰਦਸਤੀ ਕੀਤੀ ਜਾਂਦੀ ਹੈ ਤੇ ਉੱਥੇ ਨਹੀਂ ਪਹੁੰਚਣ ਦਿੱਤਾ ਜਾਂਦਾ। ਅੱਜ ਇਹ ਵੇਖੋ, ਇੱਕ ਪਾਸੇ ਕੇਂਦਰ ਦੇ ਨਾਲ ਮੀਟਿੰਗ ਆ, ਇੱਕ ਪਾਸੇ ਕੇਂਦਰ ਦੇ ਨਾਲ ਮੀਟਿੰਗ ਆ, ਦੂਜੇ ਪਾਸੇ ਕੇਂਦਰ ਨਾਲ ਮੀਟਿੰਗ ਕਰਨ ਤੋਂ ਬਾਅਦ ਵਿੱਚ ਕਿਸਾਨ ਆਗੂ ਜਦੋਂ ਨਿਕਲਦੇ ਆ ਤਾਂ ਉਸ ਤੋਂ ਬਾਅਦ ਨੂੰ ਹਿਰਾਸਤ 'ਚ ਲਿਆ ਜਾਂਦਾ। ਜੋ ਹੁਣੇ ਹੁਣੇ ਖਬਰਾਂ ਚੱਲ ਰਹੀਆਂ ਨਾ, ਜੇ ਹੁਣੇ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਜਗਜੀਤ ਸਿੰਘ ਡੱਲੇਵਾਲ ਮੇਨ ਆਗੂ ਆ, ਤੇ ਸਰਵਣ ਸਿੰਘ ਪੰਧੇਰ, ਉਹਨਾਂ ਨੂੰ ਇਸ ਟਾਈਮ ਤੇ ਪ੍ਰਸ਼ਾਸਨ ਵੱਲੋਂ ਚੁੱਕ ਲਿਆ ਗਿਆ ਵਾ, ਹਨਾ।
ਜੀ ਹੂੰ ਬਿਲਕੁਲ। ਹੂੰ
ਤੇ ਇਹ ਮੰਦਭਾਗੀ ਆ ਖਬਰ ਇਹ ਜਿਹੜੀ ਹੈਗੀ ਨਾ ਇਸ ਟਾਈਮ ਦੇ ਉੱਤੇ, ਕਿਉਂਕਿ ਪ੍ਰੋਟੈਸਟ ਕਾਹਦੇ ਵਾਸਤੇ ਕਰਨ ਡਏ ਆ ਕਿਸਾਨ ਆਗੂ ਜਿਹੜੇ ਅੱਗੇ ਲੱਗੇ ਆ, ਲੋਕਾਂ ਵਾਸਤੇ ਆ, ਲੋਕਾਂ ਨੇ ਸਾਥ ਦਿੱਤਾ ਤੇ ਇੱਕ ਸਾਲ ਤੋਂ ਵੱਧ ਦਾ ਸਮਾਂ ਉਹਨਾਂ ਨੂੰ ਖਨੌਰੀ ਤੇ ਸ਼ੰਭੂ ਚ ਹੋ ਗਿਆ।
ਹੂੰ
ਜੇ ਪਹਿਲੇ ਅੰਦੋਲਨ ਦੀ ਆਪਾਂ ਗੱਲ ਕਰੀਏ, ਬੜਾ ਵੱਡਾ ਅੰਦੋਲਨ ਚੱਲਿਆ ਸੀ, ਬਹੁਤ ਵੱਡਾ ਲੋਕਾਂ ਨੇ ਸਾਥ ਦਿੱਤਾ ਸੀ, ਫਤਵਾ ਦਿੱਤਾ ਸੀ।
ਬਿਲਕੁਲ।
ਐਰਕੀ ਬੇਸ਼ੱਕ ਖਨੌਰੀ ਤੇ ਸ਼ੰਭੂ ਨਹੀਂ ਟੱਪਣ ਦਿੱਤਾ, ਪਰ ਲੋਕਾਂ ਦਾ ਫਤਵਾ, ਪੰਜਾਬ ਦੇ ਲੋਕਾਂ ਦਾ, ਵਸਨੀਕਾਂ ਦਾ ਫਤਵਾ ਉਸੇ ਤਰ੍ਹਾਂ ਦਾ ਸੀ।
ਹੂੰ
ਕਈ ਕਿਲੋਮੀਟਰ ਤੱਕ ਦਾ ਕਾਫਲਾ ਸੀ, ਉੱਥੇ ਲੋਕ ਬੈਠੇ ਸੀ।
ਬਿਲਕੁਲ। ਹੂੰ ਹੂੰ
ਸਮੇਂ-ਸਮੇਂ ਤੇ ਜਦੋਂ ਆਵਾਜ਼ ਮਾਰੀ ਜਾਂਦੀ ਸੀ ਕਿਸਾਨ ਆਗੂਆਂ ਨੂੰ, ਉਦੋਂ ਉੱਥੇ ਪਹੁੰਚ ਜਾਂਦੇ ਸੀ ਲੋਕ, ਹਨਾ।
ਹੂੰ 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 ਹੂੰ
ਕਿਸਾਨ ਆਗੂਆਂ ਨੂੰ ਆਵਾਜ਼ ਮਾਰੀ ਜਾਂਦੀ ਸੀ, ਪਹੁੰਚ ਜਾਂਦੇ ਸੀ। ਪਰ ਜੋ ਹੁਣੇ ਜੋ ਵਰਤਾਰਾ ਵਾਪਰਿਆ, ਖਾਸ ਕਰਕੇ ਹੁਣ ਜੇ ਆਪਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਦੇ ਹਾਂ, ਉਧਰਲੇ ਪਾਸੇ ਜੇ ਪੂਰੇ ਉਹਨਾਂ ਦੇ ਤਾਮ ਝਾਮ ਜਿਵੇਂ ਕਿ MLA ਸਾਹਿਬਾਂ ਦੀ ਗੱਲ ਕਰਦੇ, ਇੱਕ ਪਾਸੇ ਤੇ ਕਿਸਾਨ ਹਿਤੈਸ਼ੀ ਦੱਸ ਰਹੇ ਆਪਾਂ ਆਪਣੇ ਆਪ ਨੂੰ, ਤੇ ਦੂਜੇ ਪਾਸੇ ਕਿਸਾਨ ਆਗੂ ਡੱਲੇਵਾਲ ਜਿਹਨਾਂ ਦੇ ਹਾਲਾਤ ਵੀ ਠੀਕ ਨਹੀਂ ਹੈਗੇ ਇਸ ਟਾਈਮ ਦੇ ਉੱਤੇ, ਹਾਲਾਤ ਠੀਕ ਨਹੀਂ, ਬੇਸ਼ੱਕ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਆਇਆ ਜਾਂਦਾ ਤੇ ਉਸ ਐਂਬੂਲੈਂਸ 'ਚ ਵਾਪਸ ਲੈ ਕੇ ਜਾਣਾ ਸੀ।
ਹੂੰ ਹੂੰ ਬਿਲਕੁਲ, ਸਿਹਤ ਪੱਖੋਂ ਵੀ। ਹੂੰ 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 ਬਿਲਕੁਲ। ਹੂੰ
ਜਿਹੜੀ ਵੀਡੀਓ ਆਈ ਆ, ਵੀਡੀਓ ਤੁਸੀਂ ਵੀ ਵੇਖੀ ਆ, ਉਹ ਸੰਗਤ ਵੀ ਵੇਖ ਰਹੀ ਹੋਊਗੀ ਸਾਡੀ।
ਬਿਲਕੁਲ। ਹੂੰ ਹੂੰ
ਉਸ ਵੀਡੀਓ ਦੇ ਵਿੱਚ ਉਹਨੂੰ ਬੰਧਕ ਬਣਾ ਲਿਆ ਜਾਂਦਾ ਵਾ, ਉਸ ਐਂਬੂਲੈਂਸ ਨੂੰ ਵੀ ਤੇ ਨਾਲ ਕਿਸਾਨ ਆਗੂ ਡੱਲੇਵਾਲ ਜੀ ਨੂੰ ਵੀ, ਹਨਾ।
ਹੂੰ ਹੂੰ ਜੀ।
ਤੇ ਮੈਨੂੰ ਲੱਗਦਾ ਕਿ ਜੋ ਖਬਰਾਂ ਆਈਆਂ ਹੁਣੇ
ਸੋ ਤਜਿੰਦਰ ਸਿੰਘ, ਇਹ ਕਿਸ ਬਿਲਕੁਲ ਇਸ ਐਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ, ਬਕਾਇਦਾ ਚੰਡੀਗੜ੍ਹ ਤੋਂ ਜਿਸ ਵੇਲੇ ਨਿਕਲੇ ਉੱਥੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਫਿਰ ਕਿੰਨਾ ਰਸਤਾ ਵੀ ਕਿਸਾਨ ਆਗੂਆਂ ਨੇ ਤੈਅ ਕੀਤਾ ਤੇ ਹਿਰਾਸਤ ਦੇ ਵਿੱਚ ਉਦੋਂ ਲੈ ਲਿਆ ਜਾਂਦਾ ਜਦੋਂ ਪੰਜਾਬ ਦੀ ਸਰਹੱਦ ਦੇ ਵਿੱਚ ਦਾਖਲ ਹੁੰਦੇ ਆ।
ਆਪਣਾ ਕਨਫੋਆਂ ਤੇ ਸਵੇਰ ਦੀਆਂ ਤਾਂ ਚੱਲ ਰਹੀਆਂ ਸੀ, ਕੁਝ ਵੀ ਹੋ ਸਕਦਾ ਜੇ ਮੀਟਿੰਗ ਸਹੀ ਨਹੀਂ ਹੁੰਦੀ ਤੇ ਮੀਟਿੰਗ ਦੇ ਸਿੱਟੇ ਸਹੀ ਨਹੀਂ ਨਿਕਲਦੇ ਤੇ ਕਨਸੋਆਂ ਸਵੇਰ ਦੀਆਂ ਸੀ।
ਹੂੰ ਹੂੰ
ਪਰ ਜੋ ਹਾਲਾਤ ਬਣੇ ਸੀ ਨਾ, ਯਕਦਮ ਅਚਾਨਕ ਬਣੇ ਸੀ, ਇਹ ਤਾਂ ਸੋਚਿਆ ਨਹੀਂ ਸੀ ਜਾ ਸਕਦਾ ਕਿ ਇੱਥੋਂ ਤੱਕ ਵੱਡੀ ਗੱਲ ਬਣ ਸਕਦੀ ਹੈ ਕਿ ਕਿਸਾਨ ਆਗੂਆਂ ਨੂੰ ਘੇਰਾਬੰਦੀ ਕਰਕੇ ਪੁਲਿਸ ਫੜ ਸਕਦੀ ਆ, ਕਿਉਂਕਿ ਕੋਈ ਇਹ ਦੌੜਨ ਵਾਲੀ ਗੱਲ ਨਹੀਂ ਸੀ।
ਹੂੰ
ਵੱਧ ਤੋਂ ਵੱਧ ਉਹਨਾਂ ਸ਼ੰਭੂ ਜਾਣਾ ਸੀ, ਦੂਜਿਆਂ ਨੇ ਖਨੌਰੀ ਡੱਲੇਵਾਲ ਸਾਹਿਬ ਨੇ ਜਾਣਾ ਸੀ, ਹਨਾ।
ਹੂੰ ਹੂੰ
ਉੱਪਰ ਸ਼ਾਇਦ ਪ੍ਰਸ਼ਾਸਨ ਨੂੰ ਲੱਗਦਾ ਹੋਵੇ ਕਿ ਜੇ ਉੱਥੋਂ ਫੜਦੇ ਆ ਤੇ ਹੋ ਸਕਦਾ ਜਿਵੇਂ ਕਿਸਾਨ ਆਗੂਆਂ ਨੇ ਘੇਰਾਬੰਦੀ ਪਹਿਲੋਂ ਕਰ ਲਈ ਸੀ, ਕਿਉਂਕਿ ਜਦੋਂ ਡੱਲੇਵਾਲ ਸਾਹਿਬ ਉੱਥੇ ਬੈਠੇ ਸੀ ਨਾ, ਟਰਾਲੀਆਂ ਦਾ ਜਮਾਵੜਾ ਲਾਤਾ ਸੀ ਉਹਦੇ ਚਾਰ ਚੁਫੇਰੇ।
ਬਿਲਕੁਲ। ਹੂੰ ਹੂੰ ਉਸ ਵੇਲੇ ਘੇਰਾਬੰਦੀ ਕੀਤੀ ਸੀ। ਹੂੰ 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 ਹੂੰ
ਇੱਕ ਵਾਰੀ ਪੁਲਿਸ ਨੇ ਚੱਕ ਲਿਆ ਸੀ ਪਹਿਲੀ ਵਾਰ, ਪਰ ਦੂਜੀ ਵਾਰੀ ਜਦੋਂ ਲੈ ਕੇ ਆਏ ਸੀ ਉੱਥੋਂ ਤੋਂ ਬਾਅਦ ਦੇ ਵਿੱਚ ਜਦੋਂ ਭੁੱਖ ਹੜਤਾਲ ਰੱਖੀ ਸੀ, ਇਸੇ ਕਰਕੇ ਉਹਨਾਂ ਟਰਾਲੀਆਂ ਦਾ ਚਾਰ ਚੁਫੇਰੇ ਵੈਲਡਿੰਗ ਕਰਕੇ ਖਿਲਾਰਨੀਆਂ ਗਈਆਂ ਸੀ।
ਹੂੰ ਹੂੰ ਹੂੰ
ਲੱਗਦਾ ਹੋਊਗਾ ਪੁਲਿਸ ਨੂੰ ਕਿ ਉੱਥੋਂ ਜਾ ਕੇ ਫੜਨਾ ਔਖਾ ਨਾ ਹੋ ਜਾਏ ਬਾਅਦ ਦੇ ਵਿੱਚ।
ਹੂੰ ਔਖਾ ਜੀ। ਹੂੰ ਹੂੰ
ਕਿਸਾਨ ਆਗੂ ਡੱਲੇਵਾਲ ਸਾਹਿਬ ਫੜੇ ਗਏ ਇਸ ਟਾਈਮ ਤੇ, ਪੰਧੇਰ ਸਾਹਿਬ ਫੜੇ ਗਏ।
ਹੂੰ
ਤਾਂ ਹੁਣ ਇਹ ਜਿਹੜੀ ਖਬਰ ਆਈ ਹੈ ਨਾ, ਖਨੌਰੀ ਦੀ ਇੰਟਰਨੈਟ ਸੇਵਾਵਾਂ ਬੰਦ ਕਰਤੀਆਂ।
ਹੂੰ ਹੂੰ
ਨਵਦੀਪ ਜਲਬੇੜਾ ਨੌਜਵਾਨ ਜਿਹੜਾ ਸੀ ਨਾ, ਹਰਿਆਣੇ ਤੋਂ ਆ, ਹੁਣ ਇੱਕ ਵੀਡੀਓ ਆਈ ਉਹਨਾਂ ਦੀ, ਨਵਦੀਪ ਸਿੰਘ ਜਲਬੇੜੇ ਨੇ ਇੱਕ ਵੀਡੀਓ ਦੇ ਵਿੱਚ ਵਿਖਾ ਲਿਆ ਸੀ ਕਿ ਚਾਰ ਚੁਫੇਰੇ ਜੋ ਸ਼ੰਭੂ ਬਾਰਡਰ ਆ, ਸ਼ੰਭੂ ਬਾਰਡਰ ਦੇ ਚਾਰ ਚੁਫੇਰੇ ਲੋਕਲ ਲੋਕਾਂ ਦੇ ਟਰੈਕਟਰ ਆ ਜੋ ਪ੍ਰਸ਼ਾਸਨ ਵੱਲੋਂ ਤੇ ਜੇਸੀਬੀਆਂ ਲਿਆ ਕੇ ਉੱਥੇ ਲਗਾ ਦਿੱਤੀਆਂ ਗਈਆਂ ਵਾ।
ਨਵਦੀਪ ਸਿੰਘ, ਹਾਂਜੀ। ਹੂੰ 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 ਅੱਛਾ। ਹੂੰ
ਕੋਈ ਨਾ ਕੋਈ ਤੇ ਕਹਾਣੀ ਰਾਤ ਨੂੰ ਘੜੀ ਜਾ ਸਕਦੀ ਆ, ਹੋ ਸਕਦਾ ਹੁਣ ਐਸ ਆਪਾਂ ਗੱਲ ਕਰਨੇ ਆ ਉਦੋਂ ਕਹਾਣੀ ਘੜੀ ਜਾ ਰਹੀ ਹੋਵੇ ਜਾਂ ਟਰੈਕਟਰ ਟਰਾਲੀਆਂ ਜਿਹੜੀਆਂ ਲੱਗੀਆਂ ਹੈਗੀਆਂ ਵਾ ਉਹਨਾਂ ਨੂੰ।
ਹੂੰ ਹੂੰ ਸ਼ੱਕ ਹੈ ਕਿ ਜੋ ਲੋਕ, ਜੀ ਜੀ, ਸ਼ੱਕ ਇਹ ਵੀ ਜਤਾਇਆ ਜਾ ਸਕਦਾ ਕਿ ਜੋ ਖਨੌਰੀ ਬਾਰਡਰ ਤੇ ਆਮ ਕਿਸਾਨ ਬੈਠੇ ਆ ਉਹਨਾਂ ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ।
ਸ਼ੰਕਾ ਹੈ?
ਵੀ ਮੈਂ ਦੱਸ ਰਿਹਾ ਨਾ, ਦੇਖੋ, ਜਦੋਂ ਪ੍ਰਸ਼ਾਸਨ ਹਰਕਤ ਦੇ ਵਿੱਚ, ਇੱਕ ਨਾ ਰਾਤ ਦੀ ਕਾਲ ਸੀ, ਜੋ ਪ੍ਰਸ਼ਾਸਨ ਨੂੰ ਕਾਲ ਸੀ ਕਿ ਛੇਤੀ ਤੋਂ ਛੇਤੀ ਸਵੇਰੇ ਸਾਰੀ ਪੁਲਿਸ ਬਲ ਜੋ ਇਲਾਕੇ ਦਾ ਹੁੰਦਾ ਵਾ, ਜਿੱਦਾਂ 2, 4, 5 ਜ਼ਿਲ੍ਹਿਆਂ ਦੀ ਪੁਲਿਸ ਬਲ ਸੀ ਨਾ, ਉਹ ਬੁਲਾ ਲਈ ਗਈ ਸੀ। ਇੱਥੋਂ ਤੱਕ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਵੇਰੇ ਹਾਜ਼ਰੀ ਚਾਹੀਦੀ ਆ। ਉਹ ਤਾਂ ਕਰਕੇ ਲੱਗ ਰਿਹਾ ਸੀ ਸਵੇਰ ਦੀਆਂ ਕੰਸਵਾ ਸੀ ਕਿ ਕੀ ਕਾਰਨ ਹੋ ਸਕਦੇ ਆ, ਹਨਾ। ਇੱਕ ਕਰਨਲ ਦੀ ਕੁੱਟਮਾਰ ਤੋਂ ਆਪਾਂ ਸੁਣਿਆ 4-5 ਦਿਨ ਤੋਂ ਜੋ ਖਬਰ ਚੱਲ ਰਹੀ ਸੀ ਨਾ, ਕਰਨਲ ਦੀ ਕੁੱਟਮਾਰ ਹੋਈ। ਕਰਨਲ ਦੀ ਕੁੱਟਮਾਰ ਤੋਂ ਬਾਅਦ ਦੇ ਵਿੱਚ ਉਹਦਾ ਪਰਿਵਾਰ ਸਾਹਮਣੇ ਆਇਆ। ਪ੍ਰਸ਼ਾਸਨ ਦੇ ਵੱਡੇ ਅਫਸਰ ਸਾਹਿਬਾਨਾਂ ਨੇ ਕੀਤਾ ਸੀ, ਹਨਾ, ਇੱਕ ਅਫਸਰ ਸਾਹਿਬ ਦਾ ਨਾਮ ਲੈ ਕੇ ਉਹਨਾਂ ਨੇ ਉਹ ਕਹਿ ਰਹੇ ਸੀ। ਇਹ ਨਾ ਇਦਾਂ ਲੱਗਦਾ ਸੀ ਕਿ ਕਿਤੇ ਉਹ ਹਰਕਤਾਂ ਕਰਕੇ ਨਾ ਹੋਵੇ ਕਿ ਜੋ ਕੁਝ ਹੋਇਆ ਉਹਨੂੰ ਬਚਾਉਣ ਵਾਸਤੇ ਜਾਂ ਫੋਰਸਸ ਜ਼ਿਲ੍ਹਿਆਂ ਦੇ ਵਿੱਚ।
ਧਿਆਨ ਡਾਇਵਰਟ ਕਰ ਦੋ
ਹਾਂ, ਪਰ ਇੱਥੋਂ ਤੱਕ ਜਦੋਂ ਆ ਮਹਿਸੂਸ ਹੋਇਆ ਕਿ ਅੱਜ ਇੱਕ ਪਾਸੇ ਮੀਟਿੰਗ ਆ, ਦੂਜੇ ਪਾਸੇ ਫੋਰਸਸ ਵੱਧ ਸੱਦ ਲਈਆਂ ਜਾਂਦੀਆਂ, ਤੇ ਲੱਗਦਾ ਸੀ ਕਿ ਕੋਈ ਨਾ ਕੋਈ ਘਟਨਾ ਸ਼ੰਭੂ ਜਾਂ ਖਨੌਰੀ ਤੇ ਹੋਊਗੀ। ਅਜੇ ਤੱਕ ਜੋ ਆਪਾਂ ਗੱਲ ਕਰ ਰਹੇ ਹਾਂ, ਅਜੇ ਤੱਕ ਕੋਈ ਨਹੀਂ। ਇਸ ਟਾਈਮ ਦੇ ਤੇ ਸਾਡਾ ਵੀਰ ਗੁਰਮੀਤ ਸਿੰਘ ਜਿਹੜਾ ਉਹ ਖਨੌਰੀ ਬਾਰਡਰ ਤੇ ਆ, ਉਹਨੇ ਦੱਸਿਆ ਸੀ ਕਿ ਇਹਦੇ ਇੰਟਰਨੈਟ ਸੇਵਾਵਾਂ ਵਾ ਉਹ ਬੰਦ ਹੋ ਚੁੱਕੀਆਂ ਉੱਥੇ ਦੀਆਂ। ਦੂਜੇ ਪਾਸੇ ਜੇ ਗੱਲ ਕਰੀਏ ਸ਼ੰਭੂ ਚਾਰ ਚੁਫੇਰੇ ਪੈਲੀਆਂ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਸੰਗ ਮਤਲਬ ਕਿ ਹੈਗੇ ਆ ਕਿਸਾਨਾਂ ਦੇ, ਉਹ ਰੋਡ ਤੇ ਲੱਗੇ ਆ, ਹਨਾ। ਟਰੈਕਟਰ ਟਰਾਲੀਆਂ ਸਾਈਡਾਂ ਤੇ ਜਿਹੜੀਆਂ ਪੈਲੀਆਂ ਹੁੰਦੀਆਂ ਦੂਰ ਖੇਤ ਆ ਨਾ, ਜਿਹੜਾ ਹਾਈਵੇ ਤੋਂ ਸਾਈਡਾਂ ਤੇ ਖੇਤ ਆ, ਉਹਨਾਂ ਦੇ ਵਿੱਚ ਟਰੈਕਟਰ ਤੇ ਨਾਲ ਜੇਸੀਬੀਆਂ ਉਹ ਲਿਆ ਕੇ ਲਗਾਤੀਆਂ ਗਈਆਂ ਸੀ।
ਉਹ ਪ੍ਰਸ਼ਾਸਨ ਦੀਆਂ ਨੇ।
ਕੋਈ ਵੱਡਾ ਐਕਸ਼ਨ, ਹਾਂ, ਪੁਲਿਸ ਪ੍ਰਸ਼ਾਸਨ ਕੋਈ ਵੱਡਾ ਐਕਸ਼ਨ ਹੋ ਸਕਦਾ, ਕਿਉਂਕਿ ਹੋ ਸਕਦਾ ਟਰਾਲੀਆਂ ਟਰੈਕਟਰਾਂ ਦੇ ਮਗਰ ਪਾ ਕੇ ਸਾਈਡ ਤੇ ਕਰਤੀਆਂ ਜਾਣ, ਜੇਸੀਬੀ ਨੇ ਚੁੱਕ ਕੇ ਸਾਈਡ ਤੇ ਕਰਤੀਆਂ ਜਾਣ। ਕੋਈ ਜਿਹੜਾ ਅਗਲੇ ਪਾਸੇ ਆਊਗਾ ਉਹ ਜੇਸੀਬੀ, ਮਤਲਬ ਕਿ ਜੇਸੀਬੀ ਦੀ ਵਰਤੋਂ ਹੀ ਇਸ ਹਿਸਾਬ ਨਾਲ ਹੁੰਦੀ ਹੈ, ਜੇ ਟਰਾਲੀ ਕੋਈ ਪਈ ਹੈ ਉਹਨੂੰ ਸਾਈਡ ਤੇ ਕਰਨ ਵਾਸਤੇ ਉਹ ਜੇਸੀਬੀ ਨੂੰ ਵਰਤਿਆ ਜਾ ਸਕਦਾ ਵਾ। ਟਰੈਕਟਰਾਂ ਦੇ ਮਗਰ ਪਾ ਕੇ ਟਰਾਲੀਆਂ ਸਾਈਡ ਤੇ ਕਰਤੀਆਂ ਜਾ ਸਕਦੀਆਂ ਵਾ, ਕਿਉਂਕਿ ਭਾਰੀ ਪੁਲਿਸ ਬਲ ਜਿਹੜਾ ਉਸ ਇਲਾਕੇ ਦੇ ਵਿੱਚ, ਜੇ ਪਟਿਆਲੇ ਦੀ ਗੱਲ ਕਰਦੇ ਜਾਂ ਖਨੌਰੀ ਵਾਲੇ ਪਾਸੇ, ਉਹ ਪਾਸੇ ਇਸ ਟਾਈਮ ਤੇ ਭਾਰੀ ਪੁਲਿਸ ਬਲ ਜਿਹੜਾ ਸਵੇਰ ਦਾ ਸੱਦਿਆ ਹੈਗਾ, ਕਿਤੇ ਨਾ ਕਿਤੇ ਕਾਰਵਾਈ ਕੋਈ ਨਾ ਕੋਈ ਲੱਗਦੀ ਸੀ, ਪਰ ਉਹ ਹੁਣ ਸੰਭਵ ਹੋ ਚੁੱਕਾ ਵਾ, ਸੰਭਵ ਹੋ ਚੁੱਕਾ ਵਾ, ਕਿਉਂਕਿ ਇਸ ਟਾਈਮ ਦੇ ਉੱਤੇ ਵੱਡੇ ਆਗੂ ਜਿਹਦੀ ਫੜੋ ਫੜਾਈ ਹੋਈ ਆ। ਜੇ ਆਪਾਂ ਕਿਸਾਨ ਆਗੂਆਂ ਦੀ ਗੱਲ ਕਰੀਏ, ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਤੇ ਦਿਲਬਾਗ ਸਿੰਘ ਗਿੱਲ ਜੀ, ਇਹ ਵੀ ਇੱਕ ਨਾਮ ਹੁਣੇ ਹੀ ਆਇਆ ਵਾ ਕਿ ਉਹਨਾਂ ਨੂੰ ਵੀ ਚੱਕ ਲਿਆ ਗਿਆ
ਜੀ। ਹਰਦੋ ਝੰਡੇ, ਅਭਿਮਨਿਊ, ਸਾਰਿਆਂ ਨੂੰ ਚੱਕ ਲਿਆ ਗਿਆ। ਹਾਂ।
ਸੰਗਰੂਰ ਵਾਲੀ ਸਾਈਡ ਦੇ ਉੱਤੋਂ ਗੱਡੀਆਂ ਜਿਹੜੀਆਂ ਪੁਲਿਸ ਹੁਣੇ ਜਿਹੜੀ ਸੰਗਰੂਰ ਤੋਂ ਜਿਹੜੀ ਖਬਰ ਆ ਕਿ ਸੰਗਰੂਰ ਵਾਲੀ ਸਾਈਡ ਤੋਂ ਸੈਂਕੜੇ ਗੱਡੀਆਂ ਪੁਲਿਸ ਦੀਆਂ ਰਵਾਨਾ ਹੋ ਚੁੱਕੀਆਂ, ਜਿਹੜੀ ਹੁਣੇ ਹੀ ਆ ਪੁਖਤਾ ਜਾਣਕਾਰੀ ਹੈ ਜੀ, ਕੁਝ ਮਿੰਟ ਪਹਿਲੋਂ ਦੀ ਗੱਲ ਆ ਕਿ
ਸੋ ਇਸ ਵੇਲੇ ਜੋ ਖਨੌਰੀ ਦੇ ਹਾਲਾਤ ਨੇ ਉਹ ਤਣਾਅਪੂਰਨ ਨੇ।
ਹਾਂ ਬਿਲਕੁਲ, ਖਨੌਰੀ ਸ਼ੰਭੂ ਦੋਵੇਂ ਹੀ ਸੇਮ ਹੋਣਗੇ। ਇਹ ਨਹੀਂ ਕਿ ਖਨੌਰੀ ਜ਼ਿਆਦਾ ਹੋਊਗਾ ਸ਼ੰਭੂ, ਕਿਉਂਕਿ ਕਿਸਾਨ ਆਗੂ ਖਨੌਰੀ ਬੈਠੇ ਸੀ ਜਗਜੀਤ ਸਿੰਘ ਡੱਲੇਵਾਲ, ਹਨਾ, ਇਧਰਲੇ ਪਾਸੇ ਸੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ। ਮੇਨ ਕਿਸਾਨ ਆਗੂ ਚੱਕ ਲਏ ਆ ਤੇ ਇਸ ਟਾਈਮ ਦੇ ਉੱਤੇ ਜੋ ਹਾਲਾਤ ਆ, ਸ਼ਾਇਦ 1-2 ਘੰਟੇ ਦੇ ਵਿੱਚ ਵਿੱਚ ਜਾਂ ਹੋ ਸਕਦਾ ਰਾਤ ਪੈਣ ਦੀ ਉਡੀਕ ਕੀਤੀ ਜਾਵੇ ਕਿ ਇਸ ਟਾਈਮ ਜੇ ਇੰਡੀਆ ਦੀ ਗੱਲ ਕਰੀਏ 6:34, ਤਕਰੀਬਨ 7 ਵਜੇ ਦਾ ਸਮਾਂ ਹੋ ਜਾਣਾ,
ਹੋ ਚੁੱਕਾ ਹੈ, ਹਨੇਰਾ ਹੋਣਾ ਸ਼ੁਰੂ ਹੋ ਗਿਆ।
ਜੇ ਸ਼ਾਮ ਪੈ ਚੁੱਕੀ ਆ, ਦਿਨ ਢਲਣ ਦੀ, ਜਦੋਂ ਦਿਨ ਢਲਦਾ ਵਾ ਕੋਈ ਵੀ ਕਾਰਵਾਈ ਹੋ ਸਕਦੀ ਉਸ ਟਾਈਮ ਹੀ।
ਬਿਲਕੁਲ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈ, ਇੱਥੋਂ ਤੱਕ ਅਸੀਂ ਸ਼ੰਕਾ ਜਤਾ ਸਕਦੇ ਹਾਂ ਵੀ ਜੋ ਇਕੱਠ ਹੈ ਉਸ ਨੂੰ ਖਦੇੜਨ ਦੀ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕਰੇਗਾ।
ਹਾਂ ਬਿਲਕੁਲ। ਇੱਕ ਨਾ ਆਪਾਂ ਜੇ ਥੋੜਾ ਪਿੱਛੇ ਚੱਲ ਜਾਈਏ ਨਾ ਗੁਰਪ੍ਰੀਤ, ਜਦੋਂ ਕਿਸਾਨ ਆਗੂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਸੀ ਨਾ, ਦਿੱਲੀ ਦੇ ਬੇਸ਼ੱਕ ਤਿੰਨ ਮੰਗਾਂ ਸੀ ਜਿਹੜੀਆਂ ਸਾਰੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਜਿਹੜੇ ਕਾਨੂੰਨ ਸੀ ਨਾ ਵਾਪਸ ਲਏ ਸੀ ਨਰਿੰਦਰ ਮੋਦੀ ਜੀ ਨੇ ਗੁਰਪੁਰਬ ਦੇ ਉੱਤੇ, ਹਨਾ।
ਉਹ ਵਾਪਸ ਲਏ ਗਏ ਸੀ।
ਉਸ ਤੋਂ ਬਾਅਦ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਸੀ, ਉਹਦੇ ਇੱਕ ਵੱਡਾ ਇਕੱਠ ਸੀ, ਸਾਰੇ ਕਿਸਾਨ ਆਗੂ ਇਕੱਠੇ ਸੀ ਤਕਰੀਬਨ। ਜੇ ਆਪਾਂ ਜਗਜੀਤ ਸਿੰਘ ਡੱਲੇਵਾਲ ਜੀ ਦੀ ਗੱਲ ਕਰੀਏ, SKM ਦੇ ਨਾਲ ਸੀ, ਸਰਵਨ ਸਿੰਘ ਨਿਰਭੈ ਸਿੰਘ ਵੱਖਰੇ ਬੈਠੇ ਸੀ, ਪਰ ਉਹ ਸਮਰਥਨ ਇੱਕ ਦੂਜੇ ਨੂੰ ਜ਼ਰੂਰ ਦਿੰਦੇ ਅੱਜ ਇਹ ਚੀਜ਼ ਦੀ ਕਿਤੇ ਨਾ ਕਿਤੇ ਘਾਟ ਵੀ ਸੀ, ਹਨਾ।
ਦੇ ਰਹੇ ਸੀਗੇ। ਹਾਂ,
ਪਿਛਲੇ ਦਿਨਾਂ ਦੌਰਾਨ ਜਿਹੜਾ ਜ਼ਿਕਰ ਕੀਤਾ ਸੀ, ਜਦੋਂ ਚੰਡੀਗੜ੍ਹ ਕਿਸਾਨ ਆਗੂ ਚੱਲੇ ਸੀ, ਹਨਾ, ਉਹਨਾਂ ਦੇ ਟਰੈਕਟਰ ਟਰਾਲੀਆਂ ਰੋਕ ਲਈਆਂ ਜਾਂਦੀਆਂ, ਹਨਾ, ਥਾਂ ਥਾਂ ਤੇ ਜਿੱਥੇ ਜਿੱਥੇ ਟਰੈਕਟਰ ਟਰਾਲੀਆਂ ਮਿਲੀਆਂ ਨੂੰ ਫੜ ਲਿਆ ਜਾਂਦਾ, ਹਨਾ, ਵੱਡੇ ਕਿਸਾਨ ਆਗੂ ਘਰਾਂ 'ਚ ਅਰੈਸਟ ਕਰ ਲਏ ਜਾਂਦੇ ਆ। ਉਹ ਉਦੋਂ ਅੱਜ ਵਾਲੇ ਕਿਸਾਨ ਆਗੂ ਜਿਹੜੇ ਫੜੇ ਗਏ ਆ, ਇਹਨਾਂ ਨੇ ਖੰਡਨ ਕੀਤਾ ਸੀ ਕਿ ਮਾੜੀ ਘਟਨਾ ਹੋਈ ਆ ਜੋ SKM ਦੇ ਨਾਲ ਫੜੇ ਗਏ ਆ। ਹੁਣੇ ਜਿਹੜੀ ਆਈ ਆ ਖਬਰ, ਇਹ 1 ਮਿੰਟ ਪਹਿਲੋਂ ਰਮਿੰਦਰ ਸਿੰਘ ਪਟਿਆਲਾ ਜੀ ਨੇ ਮੈਸੇਜ ਕੀਤਾ ਹੋਇਆ ਵਾ, ਜਿਹੜੇ ਕਹਿੰਦੇ ਸੰਯੁਕਤ ਕਿਸਾਨ ਮੋਰਚਾ SKM ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਨੂੰ ਹਿਰਾਸਤ ਲੈਣ ਦੀ ਨਿਖੇਧੀ ਕਰਦਾ। ਕੇਵਲ ਖਬਰਾਂ ਤੱਕ ਅਸੀਂ ਉਹ ਕੇਵਲ ਨਿਖੇਧੀ, ਇਹਨਾਂ ਜਿਵੇਂ ਨਿਖੇਧੀ ਕੀਤੀ ਨਾ ਕੁਝ ਦਿਨ ਪਹਿਲਾਂ ਆਪਾਂ ਸੋਚੀਏ, ਜਿਵੇਂ ਗੈਰ ਰਾਜਨੀਤਿਕ SKM ਨੇ ਤੇ ਕਿਸਾਨ ਮਜ਼ਦੂਰ ਮੋਰਚੇ ਨੇ ਨਿਖੇਧੀ ਕੀਤੀ ਸੀ ਜਦੋਂ ਆਗੂ ਫੜੇ ਗਏ ਸੀ। ਅੱਜ ਉਹਨਾਂ ਨੇ ਵੀ ਉਸੇ ਵੇਲੇ ਹੀ ਉਧਰੋਂ ਕਿਸਾਨ ਆਗੂ ਫੜੇ ਗਏ ਆ ਤੇ ਨਾਲ ਹੀ
ਕੇਵਲ ਸ਼ਬਦੀ ਅਸੀਂ ਇਹ ਕਹਿ ਸਕਦੇ ਹਾਂ ਕਿ ਕੇਵਲ ਬਿਆਨਬਾਜ਼ੀ ਤੱਕ ਹੀ ਹੈ ਸਾਥ ਜਿਹੜਾ।
ਬਿਆਨਬਾਜ਼ੀ, ਕਿ ਇਹ ਨਹੀਂ ਬਿਆਨ ਆਇਆ ਕਿ ਇਹ ਮਾੜੀ ਘਟਨਾ ਹੋਈ ਹੈ, ਸਵੇਰ ਤੱਕ ਅਸੀਂ ਇਕੱਠੇ ਹੋਵਾਂਗੇ, ਸ਼ੰਭੂ ਜਾਂ ਖਨੌਰੀ ਇਕੱਠੇ ਹੋ ਸਕਦੇ ਅਸੀਂ ਚੰਡੀਗੜ੍ਹ ਦੀ ਮੀਟਿੰਗ ਬੇਸ਼ੱਕ ਦੂਰ ਆ, ਪਰ SKM ਇਸ ਚੀਜ਼ ਦੀ ਨਿੰਦਾ ਜ਼ਰੂਰ ਕੀਤੀ ਆ।
ਕਾਲ ਕੋਈ ਨਹੀਂ ਦਿੱਤੀ ਗਈ।
SKM ਦੇ ਆਗੂ ਸਾਹਿਬਾਨ ਅਜੇ ਇਕੱਠੇ ਨਹੀਂ ਹੋਏ, ਨਾ SKM ਤੇ ਨਾ ਗੈਰ ਸਿਆਸੀ ਕਿਸਾਨ ਮਜ਼ਦੂਰ ਮੋਰਚਾ ਜਿਹੜੇ ਹੈਗੇ ਆ, ਇਹ ਇਕੱਠੇ ਨਹੀਂ ਸੀ, ਇੱਕ ਸੁਰ ਨਹੀਂ ਸੀ ਰਲੀ। ਇਸ ਚੀਜ਼ ਦਾ ਘਾਟਾ ਜ਼ਰੂਰ ਸੀ ਗੁਰਪ੍ਰੀਤ ਇਸ ਵਾਰ, ਕਿਉਂਕਿ ਜਦੋਂ ਯੂਨਿਟੀ ਹੁੰਦੀ ਹੈ ਨਾ, ਏਕੇ 'ਚ ਬਰਕਤ ਆ, ਪੰਜਾਬੀ ਦੀ ਬੜੀ ਕਹਾਵਤ ਆਪਾਂ ਛੋਟੇ ਸੁਣਦੇ ਹੁੰਦੇ ਸੀ ਨਾ ਕਿ ਸੋਟੀਆਂ ਜ਼ਿਆਦੀਆਂ ਹੋਣ, ਇੱਕ ਕਿਤਾਬ ਦੇ ਵਿੱਚ ਆਪਾਂ ਲੇਖ ਵੀ ਪੜ੍ਹਦੇ ਹੁੰਦੇ ਸੀ, ਉਹ ਟੁੱਟਦੀਆਂ ਨੇ, ਕੱਲੀ ਕੱਲੀ ਬੜੀ ਸੌਖੀ ਟੁੱਟ ਜਾਂਦੀ ਆ। ਇਹ ਹਾਲਾਤ ਉਹ ਬਣੇ ਹੋਏ ਆ। ਜਦੋਂ ਕਿਸਾਨ ਆਗੂ ਦਿੱਲੀ ਤੋਂ ਵਾਪਸ ਆਏ ਸੀ ਪੰਜਾਬ, ਤੇ ਉਹਨਾਂ ਦਿਨਾਂ ਦੇ ਵਿੱਚ CM ਸਾਹਿਬ ਨੇ ਇੱਕ ਦੋ ਦਿਨ ਦੀ ਮੀਟਿੰਗ ਕਰ ਲਈ ਸੀ ਕਿ ਆਜੋ ਤੁਸੀਂ ਕਿਸਾਨ ਨੂੰ ਦਿੱਲੀ ਤੋਂ ਆ ਗਏ ਆਓ, ਮੇਰੇ ਨਾਲ ਕਰੋ ਮੀਟਿੰਗ, ਜਿਹੜੀ ਚੀਜ਼ ਚਾਹੀਦੀ ਆ ਪੰਜਾਬ ਸਰਕਾਰ ਤੁਹਾਨੂੰ ਦੇਣ ਵਾਸਤੇ ਤਿਆਰ ਆ, ਹਨਾ। ਦੇਖੋ ਬੜੀ ਵੱਡੀ ਗੱਲ ਸੀ, ਸਾਰੇ ਜਾਣੇ ਉੱਥੇ ਮੂੰਹ ਮਿੱਠਾ ਵੀ ਕਰਾਉਂਦੇ ਆ ਜਾ ਕੇ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਤੋਂ, ਉਦੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ। ਉਦੋਂ ਲੱਗਦਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਬੇਸ਼ੱਕ ਵੋਟ ਰਾਜਨੀਤੀ ਹੁੰਦੀ ਹੈ, ਜਿਹੜਾ ਮੁੱਖ ਮੰਤਰੀ ਸਾਹਿਬ ਵੋਟ ਰਾਜਨੀਤੀ ਕਰਦੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਇੱਕ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਦੀ ਇੱਕ ਜ਼ਿੰਮੇਵਾਰੀ ਵੀ ਸੀ, ਹਨਾ, ਪਰ ਉਹਨਾਂ ਜ਼ਿੰਮੇਵਾਰੀ ਸਮਝੀ ਉਸ ਸਮੇਂ।
ਇਹਨਾਂ ਨੂੰ ਬੁਲਾਇਆ। ਜੇ ਇਸੇ ਤਰ੍ਹਾਂ ਯੂਨਿਟੀ ਰਹਿੰਦੀ ਤੇ ਹੋ ਸਕਦਾ ਸੀ ਇਹ ਜਿਹੜੀਆਂ ਖਬਰਾਂ ਸੁਣਨ ਵਾਸਤੇ ਨਾ ਮਿਲਦੀਆਂ, ਜੇ ਇਕੱਠੇ ਲੜਦੇ ਇਹ ਖਬਰਾਂ ਨਾ ਮਿਲਦੀਆਂ ਕਿ ਕੱਲਾ ਕੋਈ ਕਿਤੋਂ ਫੜਿਆ ਜਾਂਦਾ ਵਾ, ਕੋਈ ਕਿਤੋਂ ਫੜਿਆ ਜਾਂਦਾ ਵਾ। ਪਹਿਲੋਂ ਫੜੇ ਗਏ ਸੀ SKM ਸਾਰੇ, ਅਗਲਾ ਚੰਡੀਗੜ੍ਹ ਨਹੀਂ ਵੜਨ ਦਿੱਤੇ, ਦਿੱਲੀ ਤਾਂ ਬਹੁਤ ਦੂਰ ਦੀ ਗੱਲ ਆ ਨਾ, ਇਸ ਵਿੱਚ ਚੰਡੀਗੜ੍ਹ ਨਹੀਂ ਵੜਨ ਦਿੱਤੇ। ਹਾਂ, ਇਹਨਾਂ ਦਿਨਾਂ ਦੇ ਵਿੱਚ ਨੌਜਵਾਨ ਆਗੂ ਜ਼ਰੂਰ ਯਾਦ ਆਉਣਗੇ ਤੁਹਾਨੂੰ, ਉਹਦੇ ਦੀਪ ਸਿੱਧੂ ਹੋਵੇ, ਉਹਦੇ ਲੱਖਾ ਸਿਧਾਣਾ ਹੋਵੇ, ਉਹਦੇ ਚ ਨੌਜਵਾਨੀ ਜਿਹੜੀ ਮੋਹਰੀ ਲੱਗ ਕੇ ਦਿੱਲੀ ਦੇ ਬਰੂਹਾਂ ਤੱਕ ਲੈ ਗਈ ਸੀ, ਹਨਾ? ਇਸ ਵਾਰ ਇਹਨਾਂ ਨੌਜਵਾਨਾਂ ਦੀ ਘਾਟ ਜ਼ਰੂਰ ਰੜਕੂਗੀ। ਅਸੀਂ ਕਿਉਂ ਨਹੀਂ ਲੈ ਸਕੇ ਨਾਲ ਨੌਜਵਾਨੀ ਨੂੰ, ਇਹ ਜ਼ਰੂਰ ਸੋਚਣਗੇ ਕਿਸਾਨ, ਸੋਚਣਾ ਵੀ ਪਊਗਾ ਉਹਨਾਂ ਨੂੰ। ਬੇਸ਼ੱਕ ਅਸੀਂ ਕਿੰਨਾ ਵੀ ਕਹੀਏ ਕਿ ਨੌਜਵਾਨੀ ਸਾਡੇ ਨਾਲ ਆ, ਪਰ ਇੱਕ ਘਾਟ ਜ਼ਰੂਰ ਹੈਗੀ ਹੈ ਕਿ ਨੌਜਵਾਨੀ ਜਿਹੜੀ ਕਿਸੇ ਨਾਲ ਲੱਗਦੀ ਆ, ਉਹ ਵੀਰ ਲੱਖਾ ਸਿਧਾਣਾ ਹੋਵੇ, ਵੀਰ ਦੀਪ ਸਿੱਧੂ ਜਿਹੜਾ ਇਸ ਫਾਨੀ ਸੰਸਾਰ ਤੋਂ ਜਾ ਚੁੱਕਾ ਵਾ। ਦੀਪ ਦੇ ਮਗਰ ਮੈਂ ਉਸ ਸਮੇਂ ਦੇਖਿਆ ਸੀ ਕਿ ਹਜ਼ਾਰਾਂ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਸੀ, ਬਿਲਕੁਲ ਮੂਹਰੇ ਹੋ ਕੇ ਲੱਗ ਕੇ ਉਹਨਾਂ ਆਪਣੀ ਭੂਮਿਕਾ ਨਿਭਾਈ ਸੀ। ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਸੀ ਕਿ ਕੋਈ ਲੜਾਈ ਆਪਾਂ ਦੂਜੇ ਦੇਸ਼ ਨਾਲ ਕਰਨੀ ਸੀ ਚੱਲੇ, ਆਪਣੀਆਂ ਹੱਕੀ ਮੰਗਾਂ ਵਾਸਤੇ ਕਿਸਾਨ ਤੁਰੇ ਸੀ। ਦਿੱਲੀ ਆਪਣੀ ਰਾਜਧਾਨੀ ਸੀ।
ਬਿਲਕੁਲ ਜੀ।
ਉਹ ਕਹਿੰਦੇ ਸੀ ਕਿ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਆ। ਆਪਣੀ ਰਾਜਧਾਨੀ ਛੱਡੋ, ਅੱਜ ਨਾ ਪੰਜਾਬ ਦੀ ਰਾਜਧਾਨੀ ਦੇ ਵਿੱਚ ਕੁਝ ਦਿਨ ਪਹਿਲਾਂ ਸਰਕਾਰ ਨੇ ਜਨਤਕ ਪ੍ਰਸ਼ਾਸਨ ਨੇ ਆਪਣਾ ਜ਼ੋਰ ਲਾਤਾ ਟੇਰਾ ਦਾ, ਰਾਤੋਂ ਰਾਤ ਬੰਦੇ ਫੜ ਲਏ ਜਾਂਦੇ, SKM ਨੂੰ ਗ੍ਰਿਫਤਾਰ ਕਰ ਲੈਂਦਾ, ਵੱਡੇ ਆਗੂਆਂ ਨੂੰ SKM ਦੇ ਨੂੰ।
ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।